Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੁਹੱਲਾ ਸੁਧਾਰ ਕਮੇਟੀ ਈਸਟ ਆਦਰਸ਼ ਨਗਰ ਵਾਰਡ ਨੰਬਰ ਇੱਕ ਬਠਿੰਡਾ ਵੱਲੋਂ ਯੂਨੀਕ ਫਿਟਨੈਸ ਜਿੰਮ ਦੇ ਨੇੜੇ ਇੱਕ ਖੂਨਦਾਨ ਕੈਂਪ ਲਗਾਇਆ ਗਿਆ। ਇਸ ਸਮੇਂ ਇਸ ਖੂਨਦਾਨ ਕੈਂਪ ਦੇ ਵਿੱਚ ਡੀਐਸਪੀ ਸਰਬਜੀਤ ਸਿੰਘ ਨੇ ਵਿਸ਼ੇਸ਼ ਤੌਰ ਤੇ ਕੀ ਸ਼ਿਰਕਤ ਕੀਤੀ। ਉਹਨਾਂ ਇਸ ਟਾਈਮ ਦੇ ਉੱਤੇ ਇੱਕ ਖੂਨ ਵੀ ਡੋਨੇਟ ਕੀਤਾ ਤੇ ਉਹਨਾਂ ਨੇ ਨਸ਼ਾ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਬ- ਤਹਿਤ ਕਿਹਾ ਕਿ ਨਸ਼ਿਆਂ ਨੂੰ ਇੱਕ ਫਿਟ ਜਿੰਮ ਦੇ ਵੱਲ, ਕਸਰਤਾਂ ਵੱਲ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਇੱਕ ਵਧੀਆ ਪੰਜਾਬ ਦੇ ਵਿੱਚ ਇਤਿਹਾਸ ਸਿਰਜਿਆ ਜਾਵੇ। ਇਸ ਸਮੇਂ ਟਹਿਲ ਸਿੰਘ ਸੰਧੂ ਨੇ ਵੀ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ
ਕੀਤਾ ਹੈ ਤਾਂ ਕਿ ਜਾਵੇ ਹੋਰ ਵੀ ਦੇਸ਼ਾਂ ਦੇ ਵਿੱਚ ਬਚੇ।
ਕੀ ਦੇਖ ਰੱਖਣ ਤੇ ਸਾਡੇ ਔਖੇ ਸੌਖੇ ਸਮੇਂ ਤੇ ਇਹ ਤੈਨਾਤ ਰਹਿੰਦੇ ਆ।
ਤੁਹਾਡੇ ਤੱਕ ਪਹੁੰਚਦੀ ਰਹੇ। ਦੇਖਦੇ ਰਹੋ Punjabiyat Di Awaaz।
ਇਹਨਾਂ ਕਰਕੇ ਅਸੀਂ ਸਭ ਘਰਾਂ 'ਚ ਸੁੱਖ ਨਾਲ ਸ- ਨੀਂਦ ਸੌਂਦੇ ਆ ਤੇ ਕ੍ਰਾਈਮ ਹੋਣ ਤੋਂ ਮਤਲਬ ਬਚਿਆ ਰਹਿੰਦਾ ਹੈ ਤੇ ਅਸੀਂ ਸਭ ਤੇ ਇਹਨਾਂ ਦੇ ਬਹੁਤ ਦਿਲੋਂ ਧੰਨਵਾਦੀ ਆ ਤੇ ਪ੍ਰਮਾਤਮਾ ਕਰੇ ਇਹ ਜਿਹੇ ਨੇਕ ਤੇ ਸਹੀ ਅਫਸਰ ਸਾਰੇ ਪੰਜਾਬ ਨੂੰ ਮਿਲਣ। ਧੰਨਵਾਦ।
ਕਲੈਪਿੰਗ ਕਰ। ਬਠਿੰਡਾ ਪੁਲਿਸ ਦੀ ਮੁਹਿੰਮ ਨੂੰ ਅੱਗੇ ਲੈ ਕੇ ਜਾਓ। ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ।
ਯੁੱਧ ਨਸ਼ਾ ਵਿਰੁੱਧ ਵੀ ਇੱਕ ਮੁਹਿੰਮ ਚਲਾਈ ਗਈ ਹੈ।
ਅੱਜ ਆਦਰਸ਼ ਨਗਰ ਦੇ ਸਾਰੇ ਵਾਸੀ, ਇਹਨਾਂ ਦੇ ਮੁਹੱਲਾ ਨਿਵਾਸੀਆਂ ਵੱਲੋਂ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ ਜੀ, ਜਦੋਂ ਇਹਨਾਂ ਨੇ ਇੱਕ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈਗਾ, ਜਿਸ ਦੇ ਵਿੱਚ ਮੈਡਮ ਅਮਨੀਤ ਕੌਂਡਲ ਆਈਪੀਐਸ ਐਸਐਸਪੀ, ਉਹਨਾਂ ਦੇ ਦਿਸ਼ਾ ਨਿਰਦੇਸ਼, ਜੋ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ, ਉਹਦੇ ਉਹਦੇ ਅ, ਮੱਦੇਨਜ਼ਰ ਚੱਲ ਚੱਲਦੇ ਹੋਏ ਵੀ ਇੱਕ ਇਹ ਸ- ਇੱਕ ਵੀ ਪੋਜ਼ਿਟਿਵ ਐਸਪੈਕਟ ਹੈਗਾ ਜੀ ਇਹਦਾ, ਕਿਉਂਕਿ ਇਹਦੇ ਨਾਲ ਅਸੀਂ ਇੱਕ ਪਬਲਿਕ ਨੂੰ ਵੀ, ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਜਿਹੜੀਆਂ ਇਹ ਨਸ਼ਿਆਂ ਤੋਂ, ਇਹਨਾਂ ਤੋਂ ਗੁਰੇਜ਼ ਕੀਤਾ ਜਾ ਸਕੇ, ਆਪਾਂ ਫਿੱਟ ਰਹੀਏ ਜੇ, ਕਿਉਂਕਿ ਜੇ ਕੋਈ ਫਿੱਟ ਹੈ ਉਹੀ ਅੱਗੇ ਬਲੱਡ ਡੋਨੇਟ ਕਰ ਸਕਦਾ ਹੈ, ਕਿਸੇ ਦੀ ਐਮਰਜੈਂਸੀ ਜਦ ਲੋੜ ਪੈਂਦੀ ਹੈ ਜਾਨ ਬਚਾ ਸਕਦਾ ਹੈ। ਤਾਂ ਇਹ ਸਾਰੇ ਆਪਣੇ ਮੁਹੱਲਾ ਨਿਵਾਸੀ ਦੇ ਸਾਰੇ ਵਧਾਈ ਦੇ ਪਾਤਰ ਨੇ ਜੀ, ਤੇ ਮੇਰੀ ਸਾਰਿਆਂ ਨੂੰ, ਪਬਲਿਕ ਨੂੰ ਵੀ ਇਹੀ ਅਪੀਲ ਹੈ ਜੀ, ਇਹਨਾਂ ਜਿਹੜੀ ਨਸ਼ੇ ਦੀ ਜਿਹੜੀ ਬਿਮਾਰੀ ਹੈ ਇਸ ਤੋਂ ਬਚਿਆ ਜਾਵੇ ਤੇ ਆਪਾਂ ਇਹੋ ਜਿਹੇ ਜਿਹੜੇ ਚੰਗੇ ਕੰਮ ਆ ਇਹਨਾਂ 'ਚ ਵੱਧ ਤੋਂ ਵੱਧ ਸਹਿਯੋਗ ਕੀਤਾ ਜਾਵੇ।
ਅੱਜ ਅਸੀਂ ਆਦਰਸ਼ ਨਗਰ ਵਿਖੇ ਇੱਕ ਬਹੁਤ ਵੱਡਾ ਉਪਰਾਲਾ ਕਰਕੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ ਹੈ ਤੇ ਬਠਿੰਡਾ ਪੁਲਿਸ ਸਾਡੇ ਮਾਨਯੋਗ ਡੀਆਈਜੀ ਸਰਦਾਰ ਹਰਜੀਤ ਸਿੰਘ ਜੀ, ਐਸਐਸਪੀ ਸਾਹਿਬ ਅਵਨੀਤ ਕੌਂਡਲ ਜੀ ਤੇ ਸਾਡੇ ਡਿਪਟੀ ਸਾਹਿਬ ਵਿੱਚ ਸਾਡੇ ਨਾਲ ਬਿਰਾਜਮਾਨ ਨੇ ਬਠਿੰਡਾ ਡੀਐਸਪੀ ਸਿਟੀ ਸਰਬਜੀਤ ਸਿੰਘ ਬਰਾੜ ਸਾਹਿਬ। ਅਸੀਂ ਇਹਨਾਂ ਦੇ ਸਾਰਿਆਂ ਦੇ ਦਿਸ਼ਾ ਨਿਰਦੇਸ਼ ਤੇ ਜਿਹੜਾ ਅੱਜ ਇਹ ਖੂਨਦਾਨ ਕੈਂਪ ਲਾਇਆ ਹੈ, ਕਿਉਂਕਿ ਜਿਹੜੇ ਨੌਜਵਾਨ ਆਪਣੇ ਨਸ਼ਿਆਂ ਵਾਲੇ ਪਾਸੇ ਉਹਨਾਂ ਨੇ ਰੁਝਾਨ ਕੀਤਾ ਹੋਇਆ, ਇਸ ਤੋਂ ਬਚ ਸਕਣ ਤੇ ਉਹਨਾਂ ਨੂੰ ਚੰਗੀ ਸਿਹਤ ਮਿਲ ਸਕੇ, ਕਿਉਂਕਿ ਜਿਹੜਾ ਖੂਨਦਾਨ ਹੈ ਉਹ ਮਹਾਦਾਨ ਹੈ, ਇਹਦੇ ਨਾਲ ਬਹੁਤ ਲੋਕਾਂ ਦੀਆਂ ਜ਼ਿੰਦਗੀਆਂ ਬਚ ਸਕਦੀਆਂ। ਸੋ ਇਸ ਕਰਕੇ ਅਸੀਂ ਨਾਲ ਉਹਦੇ ਅੱਜ ਠੰਡੇ ਮਿੱਠੇ ਪਾਣੀ ਦੀ ਛਬੀਲ ਵੀ ਲਾਈ ਆ। ਮੈਂ ਮੁਹੱਲਾ ਸੁਧਾਰ ਕਮੇਟੀ ਦਾ ਚੇਅਰਮੈਨ ਆ ਤੇ ਉਸ ਨਾਤੇ ਹੋਣ ਦੇ ਅਸੀਂ ਸਾਰੇ ਮੁਹੱਲਾ ਸੁਧਾਰ ਕਮੇਟੀ ਦੇ ਮੈਂਬਰ ਸਾਹਿਬਾਨ, ਸਾਡੇ ਜਿਹੜੇ ਜਿਮ ਦੇ ਮੈਂਬਰ ਸਾਹਿਬਾਨ ਨੇ, ਸਾਡੇ ਪ੍ਰਧਾਨ ਸਾਹਿਬ, ਸੈਕਟਰੀ ਸਾਹਿਬ, ਸਾਰੇ ਇਕੱਠੇ ਹੋ ਕੇ ਅੱਜ ਇੱਕ ਇਹ ਉਪਰਾਲਾ ਕੀਤਾ ਤੇ ਸਾਨੂੰ ਲੱਗਦਾ ਹੈ ਕਿ ਇਹ ਜਿਹੜੀ ਸਾਡੀ ਮੁਹਿੰਮ ਆ, ਇਹ ਨਸ਼ਿਆਂ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਸ਼ੁਰੂ ਹੋਏਗੀ ਤੇ ਖਾਸ ਕਰਕੇ ਜਿਹੜੀ ਬਠਿੰਡਾ ਪੁਲਿਸ ਸਾਨੂੰ ਸਾਥ ਦੇ ਰਹੀ ਹੈ ਤੇ ਅਸੀਂ ਲੋਕਾਂ ਨੂੰ ਇਹ ਸੁਚੇਤ ਕਰਦੇ ਹਾਂ ਕਿ ਤੁਸੀਂ ਨਸ਼ਿਆਂ ਤੋਂ ਬਚ ਕੇ ਆਪਣੀ ਜ਼ਿੰਦਗੀ ਨੂੰ ਬਚਾਓ ਤੇ ਲੋਕਾਂ ਨੂੰ ਅੱਗੇ ਲੈ ਕੇ ਜਾਓ।
ਉਸ ਮਹਿਕਮੇ 'ਚ ਜਿਹੜਾ
ਹਾਂਜੀ, ਸਾਡੇ ਮਾਨਯੋਗ ਸਾਡੇ ਛੋਟੇ ਵੀਰ ਡੀਐਸਪੀ ਸਿਟੀ ਸਰਬਜੀਤ ਸਿੰਘ ਬਰਾੜ ਸਾਹਿਬ ਖੁਦ ਅੱਜ ਬਲੱਡ ਇੱਥੇ ਦੇਣ ਵਾਸਤੇ ਸਾਡੇ ਵਿੱਚ ਹਾਜ਼ਰ ਨੇ ਔਰ ਇਹ ਬਲੱਡ ਡੋਨੇਟ ਕਰਨਗੇ। ਹੋਰ ਵੀ ਬਹੁਤ ਸਾਰੇ ਮੁਲਾਜ਼ਮਾਂ ਨੇ ਸਾਡੇ ਕੋਲੇ ਜਿਹੜਾ ਖੂਨਦਾਨ ਦਿੱਤਾ ਹੈ ਤੇ ਨੌਜਵਾਨ ਜਿਹੜੇ ਬੜੇ ਬੜਾ ਉਤਸ਼ਾਹ ਉਹਨਾਂ ਦੇ ਵਿੱਚ ਅੱਜ ਖੂਨਦਾਨ ਕਰਨ ਦੇ। ਘੱਟੋ ਘੱਟ ਇਸ ਟਾਈਮ ਸਾਡੇ ਕੋਲੇ ਪੰਤਾਲੀ ਛਿਆਲੀ ਮੈਂਬਰ ਹੋ ਚੁੱਕੇ ਨੇ ਜਿਹੜੇ ਖੂਨਦਾਨ ਕਰਨ ਵਾਲੇ ਨੇ। ਅਜੇ ਬਹੁਤ ਲੰਮੀ ਲਿਸਟ ਹੋਰ ਵੀ ਆ ਰਹੀ ਹੈ ਤੇ ਸਵੇਰ ਤੋਂ ਲੈ ਕੇ ਨੌਂ ਵਜੇ ਤੋਂ ਲੈ ਕੇ ਸ਼ੁਰੂ ਕੀਤਾ ਹੈ, ਮੇਰੇ ਖਿਆਲ 'ਚ ਚਾਰ ਪੰਜ ਵੱਜ ਜਾਣਗੇ। ਤੇ ਸਾਨੂੰ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਬਠਿੰਡਾ ਦੀ ਮੁਹਿੰਮ ਆ ਪੁਲਿਸ ਦੀ, ਉਹਦੇ ਵਿੱਚ ਬਹੁਤ ਵੱਡਾ ਸਾਨੂੰ ਸਹਿਯੋਗ ਮਿਲ ਰਿਹਾ।
ਇਸ ਇਲਾਕੇ ਦੇ ਮੋਹਤਬਾਰਾਂ ਨੇ, ਸਰਦਾਰ ਟਹਿਲ ਸਿੰਘ ਸੰਧੂ ਜੀ ਜੋ ਡਾਇਰੈਕਟਰ ਮਾਰਕਫੈਡ ਹੈ, ਉਹਨਾਂ ਦੇ ਸਾਰਿਆਂ ਨੇ ਰਲ ਕੇ ਯੂਨੀਵਰਸਲ ਜਿਮ ਇਸ ਦੇ ਵਿੱਚ ਇੱਕ ਬਲੱਡ ਕੈਂਪ ਦਾ ਆਯੋਜਨ ਕੀਤਾ ਹੈ। ਇਸ ਦੇ ਪਿੱਛੇ ਮਹੱਲਾ ਵਾਸੀਆਂ ਦੀ ਬਹੁਤ ਵੱਡੀ ਸੋਚ ਹੈ, ਕਿਉਂਕਿ ਅੱਜ ਜੋ ਪੰਜਾਬ ਪੁਲਿਸ ਯੁੱਧ ਨਸ਼ਿਆਂ ਦੇ ਵਿਰੁੱਧ ਪ੍ਰੋਗਰਾਮ ਚਲਾਇਆ ਹੈ, ਜਿਹਦੇ ਵਿੱਚ ਚਾਲੀ ਕਿਲੋ ਹੀਰੋਇਨ ਬਠਿੰਡੇ ਪਿਛਲੀ ਦਿਨੀ ਇਹਨਾਂ ਨੇ ਪੁਲਿਸ ਆਫੀਸਰਸ ਨੇ ਆਪਦੀ ਸੂਝ-ਬੂਝ ਨਾਲ ਪਕੜੀ ਹੈ, ਉਸ ਦਾ ਵੀ ਇਹ ਇੱਕ ਅੰਗ ਹੈ। ਇਹ ਕੈਂਪ ਜਿੱਥੇ ਨਸ਼ਿਆਂ ਤੋਂ ਰਹਿਤ ਰਹਿਣ ਲਈ ਸਮਾਜ ਦੇ ਵਿੱਚ ਨੌਜਵਾਨਾਂ ਨੂੰ ਪ੍ਰੇਰਿਤ ਕਰਦਾ ਹੈ, ਉਹਦੇ ਨਾਲ ਬਲੱਡ ਕੈਂਪ ਲਗਾਉਣਾ ਔਰ ਸਮਾਜ ਦੇ ਉਹਨਾਂ ਸਾਥੀਆਂ ਨੂੰ ਜਿਨ੍ਹਾਂ ਨੂੰ ਕਿਤੇ ਕਤਰੇ ਕਤਰੇ ਖੂਨ ਦੀ ਜ਼ਰੂਰਤ ਹੈ ਜਾਂ ਕਿਤੇ ਹੋਰ ਲੋੜ ਪੈਂਦੀ ਹੈ, ਉਹ ਬਲੱਡ ਬੈਂਕ 'ਚ ਡਾਕਟਰ ਸਾਹਿਬ ਹੋਰਾਂ ਦੀ ਟੀਮ ਰਾਹੀਂ ਇਹ ਲੈ ਕੇ ਜਾਣਾ, ਇਹ ਬਹੁਤ ਵੱਡਾ ਉਪਰਾਲਾ ਹੈ। ਔਰ ਇੱਕ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੁਲਿਸ ਅਫਸਰ ਸਾਹਿਬਾਨ, ਡੀਆਈਜੀ ਸਾਹਿਬ ਸਰਦਾਰ ਹਰਜੀਤ ਸਿੰਘ ਉਹ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ, ਸਰਦਾਰ ਸਰਬਜੀਤ ਸਿੰਘ ਬਰਾੜ ਡੀਐਸਪੀ ਸਾਹਿਬ। ਤੁਸੀਂ ਦੇਖੋ ਕਿ ਆਮ ਤੁਸੀਂ ਕਦੇ ਦੇਖਿਆ ਨਹੀਂ ਹੋਣਾ ਕਿ ਪੁਲਿਸ ਆਫੀਸਰਸ ਨੇ ਕਿਸੇ ਕੈਂਪਾਂ 'ਚ ਖੂਨ ਦਿੱਤਾ ਹੋਵੇ, ਡੋਨੇਟ ਕੀਤਾ ਹੋਵੇ। ਤਾਂ ਇਹ ਇੱਕ ਬਠਿੰਡੇ ਦੀ ਧਰਤੀ ਨੂੰ ਅੱਜ ਪਹਿਲੀ ਵਾਰ ਇਹੋ ਜਿਹਾ ਕੋਈ ਟਾਈਮ ਮਿਲਿਆ ਕਿ ਇੱਕ class one officer, D S P city level ਦੇ ਆਫੀਸਰ ਇੱਕ ਬਲੱਡ ਕੈਂਪ ਦੇ ਵਿੱਚ, ਸਧਾਰਨ ਜਿੱਥੇ ਕੈਂਪ ਲੱਗਿਆ ਉੱਥੇ ਆਪ ਬਲੱਡ ਕੈਂਪ ਦੇ ਵਿੱਚ ਸ਼ਾਮਲ ਹੋਏ ਔਰ ਆਪ ਪ੍ਰੇਰਿਤ ਹੋ ਕੇ ਉਹਨਾਂ ਨੇ ਬਲੱਡ ਦਿੱਤਾ। ਇਹਨਾਂ ਵਾਸਤੇ ਇੱਕ ਵਾਰ ਤਾਲੀਆਂ ਸਾਰੇ ਜਿੰਨੇ ਹਾਜ਼ਰੀਨ ਹੈ ਜ਼ਰੂਰ ਬਣਦੀਆਂ, ਕਿਉਂਕਿ ਇਹਦੇ ਨਾਲ ਹੋਰ ਸਮਾਜ ਦੇ ਲੋਕ ਵੀ ਪ੍ਰੇਰਿਤ ਹੋਣਗੇ। ਔਰ ਜਿੱਥੇ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਹੈ, ਛਬੀਲਾਂ ਦਾ ਸਾਡੇ ਇੱਥੇ ਇਹਨਾਂ ਮੌਸਮਾਂ 'ਚ ਰਿਵਾਜ ਹੈ, ਮਹੱਲਾ ਵਾਸੀਆਂ ਨੇ ਇੱਕ ਠੰਡੇ ਮਿੱਠੇ ਪਾਣੀ ਦੀ ਛਬੀਲ ਵੀ ਲਾਈ ਹੈ, ਇਹ ਵੀ ਬਹੁਤ ਵੱਡਾ ਉਪਰਾਲਾ ਹੈ। ਸੰਧੂ ਸਾਹਿਬ, ਤੁਹਾਨੂੰ, ਮੁਹੱਲਾ ਸੁਧਾਰ ਕਮੇਟੀ ਨੂੰ, ਤੁਹਾਡੇ ਸਹਿਯੋਗੀਆਂ ਨੂੰ, ਜਿੰਮ ਵਾਲਿਆਂ ਨੂੰ, ਸਾਰਿਆਂ ਨੂੰ ਗੁਰੂ ਮਹਾਰਾਜ ਵਧੀਆ ਬਲ ਬਖਸ਼ਣ ਤੇ ਤੁਹਾਡੀ ਇਹ ਜਿਹੜੀ ਕਾਮਯਾਬੀ ਹੈ ਇਹ ਪੂਰੀ ਇਸੇ ਤਰੀਕੇ ਨਾਲ ਚੱਲਦੀ ਰਹੇ। ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਦੇ ਤਹਿਤ ਤੁਹਾਡਾ ਸਹਿਯੋਗ ਅਮੁੱਲ ਹੈ ਤੇ ਇਹਦਾ ਕੋਈ ਦੇਣ ਤਾਂ ਹੈ ਨਹੀਂ, ਪਰ ਅਸੀਂ।